Rajvir ਦੀ ਮੌਤ ਕਾਰ ਨਾਲ ਹੋਈ ਸੀ। ਆਖਿਰਕਾਰ ਅੱਜ ਸੱਚ ਸਾਹਮਣੇ ਆ ਹੀ ਗਿਆ। Rajvir ਜਵੰਦਾ ਦੀ ਮੌਤ ਹੋਈ, ਇਹ ਸਭ ਨੂੰ ਪਤਾ ਸੀ, ਪਰ ਕਿਵੇਂ ਹੋਈ ਸੀ ਇਹ ਕਿਸੇ ਨੂੰ ਨਹੀਂ ਪਤਾ ਸੀ। ਪੂਰਾ ਪੰਜਾਬ ਸੋਚਦਾ ਰਹਿ ਗਿਆ, ਆਖਿਰ ਇਹ ਮੌਤ ਸੀ ਜਾਂ ਐਕਸੀਡੈਂਟ। ਅੱਜ Rajvir ਦੀ ਮੌਤ ਨੂੰ ਪੂਰੇ ਸਤਵੰਜਾ ਦਿਨ ਹੋ ਚੁੱਕੇ ਨੇ, ਪਰ ਇੱਕ ਸਵਾਲ ਹਰ ਇਨਸਾਨ ਦੇ ਦਿਮਾਗ ਵਿੱਚ ਅੱਜ ਵੀ ਘੁੰਮ ਰਿਹਾ ਆ, Rajvir ਜਵੰਦਾ ਦੀ ਮੌਤ ਆਖਿਰ ਕਿਵੇਂ ਹੋਈ ਸੀ? ਸਭ ਤੋਂ ਵੱਡੇ ਸਵਾਲ ਹੁਣ ਇਹ ਆ ਕਿ Rajvir ਦੀ ਮੌਤ ਐਕਸੀਡੈਂਟ ਸੀ ਜਾਂ ਕਿਸੇ ਦੀ ਲਾਪਰਵਾਹੀ ਸੀ ਜਾਂ ਕਿਸੇ ਨੇ ਕੁਝ ਲੁਕੋਇਆ ਸੀ। ਅੱਜ ਸਤਵੰਜਾ ਦਿਨਾਂ ਬਾਅਦ ਪਹਿਲੀ ਵਾਰ ਸੱਚ ਸਾਹਮਣੇ ਆ ਹੀ ਗਿਆ, ਜੋ ਕਿਸੇ ਨੂੰ ਨਹੀਂ ਪਤਾ ਤੇ ਨਾ ਹੀ ਕੋਈ ਤੁਹਾਨੂੰ ਹੋਰ ਦੱਸੇਗਾ। ਤੇ ਸਭ ਤੋਂ ਵੱਡੀ ਗੱਲ ਇਹ ਆ, ਸਤਾਈ ਸਤੰਬਰ ਦੋ ਹਜ਼ਾਰ ਪੱਚੀ ਕੈਲੰਡਰ 'ਚ ਸਭ ਲਈ ਇੱਕ ਹੋਰ ਦਿਨ, ਪਰ ਕਿਸਮਤ ਨੇ ਇਸ ਦਿਨ ਨੂੰ Rajvir ਜਵੰਦਾ ਲਈ ਆਖਰੀ ਸਵੇਰ ਬਣਾਇਆ ਹੋਇਆ ਸੀ। ਇਹ ਸ਼ਾਇਦ ਉਸ ਨੂੰ ਵੀ ਨਹੀਂ ਪਤਾ ਸੀ। ਸਵੇਰ ਦੇ ਦਸ ਵੱਜ ਕੇ ਪੰਦਰਾਂ ਮਿੰਟ ਹੋਏ ਸਨ। Rajvir ਆਪਣੀ ਬਾਈਕ ਤੇ ਸੀ, ਜਿਵੇਂ ਉਹ ਅਕਸਰ ਓਪਨ ਰੋਡ ਵਾਲੇ ਰੋਡ ਤੇ ਰਾਈਡ ਇੰਜੋਏ ਕਰਦਾ ਹੁੰਦਾ ਸੀ, ਸੇਮ ਉਵੇਂ ਹੀ ਗਿਆ ਹੋਇਆ ਸੀ। ਹੌਲੀ ਹਵਾ, ਸੂਰਜ ਦਾ ਸੌਫਟ ਲਾਈਟ ਅਤੇ ਪਰਫੈਕਟ ਮਾਰਨਿੰਗ ਸੀ। ਰੋਡ ਬਿਲਕੁਲ ਖਾਲੀ ਸੀ, ਪਰ ਰਾਸਤੇ 'ਚ ਅਚਾਨਕ ਪਸ਼ੂ ਆ ਗਏ। Rajvir ਨੇ ਬ੍ਰੇਕਸ ਲਾਈਆਂ, ਪਰ ਸਪੀਡ ਘੱਟ ਨਹੀਂ ਸੀ ਤੇ ਰਸਤਾ ਪੂਰੀ ਕੰਟਰੋਲ ਵਿੱਚ ਨਹੀਂ ਸੀ। ਹਰ ਥਾਂ ਤੋਂ ਰੋਡ ਟੁੱਟਿਆ ਹੋਇਆ ਸੀ। Rajvir ਦੀ ਬਾਈਕ ਨੇ ਬੈਲੈਂਸ ਖੋ ਦਿੱਤਾ ਅਤੇ ਉਸ ਦਾ ਸਿਰ ਸਿੱਧਾ ਸੜਕ ਨਾਲ ਟਕਰਾਇਆ। ਹੈਲਮਟ ਤਾਂ ਸੀ, ਪਰ ਝਟਕਾ ਇੰਨੀ ਜ਼ੋਰਦਾਰ ਸੀ ਕਿ ਬ੍ਰੇਨ ਅਤੇ ਰੀੜ੍ਹ ਦੀ ਹੱਡੀ ਮੌਕੇ ਤੇ ਹੀ ਟੁੱਟ ਗਈ। ਲੋਕ ਦੌੜ ਕੇ ਆਏ, ਕਿਸੇ ਨੇ ਇੱਕ ਸੌ ਬਾਰਾਂ ਤੇ ਫੋਨ ਵੀ ਕਰ ਦਿੱਤਾ, ਪਰ ਉਹ ਪਹਿਲੇ ਤੀਹ ਸੈਕਿੰਡ ਜੋ ਜ਼ਿੰਦਗੀ ਨੂੰ ਹਿਲਾ ਕੇ ਰੱਖ ਦਿੰਦੇ ਨੇ, ਉਹ ਕਿਸੇ ਦੇ ਕੰਟਰੋਲ ਵਿੱਚ ਨਹੀਂ ਹੁੰਦੇ। ਜਦੋਂ ਐਂਬੂਲੈਂਸ ਆਈ, Rajvir ਬੇਹੋਸ਼ ਸੀ, ਪਰ ਸਾਹ ਚੱਲ ਰਹੀ ਸੀ। ਲੱਗਦਾ ਸੀ ਜਿਵੇਂ ਉਹ ਅੰਦਰੋਂ ਚੀਕ ਰਿਹਾ ਹੋਵੇ, ਮੈਂ ਹਾਰ ਨਹੀਂ ਮੰਨੂਗਾ, ਮੈਂ ਵਾਪਸ ਆਵਾਂਗਾ। ਹਰ ਕਿਸੇ ਨੂੰ ਉਮੀਦ ਸੀ, ਯਾਰ ਉਹ ਬੰਦਾ ਸਟਰੋਂਗ ਆ, ਇਹ ਬਚ ਹੀ ਜਾਊਗਾ। ਉਸ ਨੂੰ ਪਹਿਲਾਂ ਲੋਕਲ ਹਸਪੀਟਲ ਲੈ ਕੇ ਗਏ, ਪਰ ਡਾਕਟਰਾਂ ਨੇ ਉਸ ਵੇਲੇ ਹੀ ਕਹਿ ਦਿੱਤਾ, ਮਰੀਜ਼ ਦੀ ਜਾਨ ਨੂੰ ਖਤਰਾ ਆ। ਇਸ ਲਈ ਉਸ ਨੂੰ ਚੰਡੀਗੜ੍ਹ ਦੇ ਫੋਰਟਿਸ ਹਸਪੀਟਲ ਵਿੱਚ ਸ਼ਿਫਟ ਕਰ ਦਿੱਤਾ ਗਿਆ। ਆਈ ਸੀ ਯੂ ਦੇ ਹਨੇਰੇ ਰੂਮ 'ਚ ਮਸ਼ੀਨਸ ਦੀ ਬੀਪ ਚੱਲ ਰਹੀ ਸੀ ਤੇ ਪੰਜਾਬ ਦਾ ਫੇਵਰਟ ਸਿੰਗਰ ਜ਼ਿੰਦਗੀ ਤੇ ਮੌਤ ਦੇ ਵਿਚਕਾਰ ਝੂਲ ਰਿਹਾ ਸੀ। ਤੇ ਉਧਰ ਪੂਰਾ ਦੇਸ਼ Rajvir ਦੇ ਠੀਕ ਹੋਣ ਦੀਆਂ ਦੁਆਵਾਂ ਕਰ ਰਿਹਾ ਸੀ। ਮੰਦਰ 'ਚ ਤੇ ਗੁਰਦੁਆਰਿਆਂ 'ਚ Rajvir ਲਈ ਅਰਦਾਸਾਂ ਹੋ ਰਹੀਆਂ ਸੀ ਅਤੇ ਹਸਪੀਟਲ ਦੇ ਰੂਮ ਦੇ ਬਾਹਰ ਖੜੀ ਫੈਮਿਲੀ ਅਤੇ ਕੁਝ ਪੰਜਾਬੀ ਸਿੰਗਰ ਵੀ ਉਸ ਦੇ ਠੀਕ ਹੋਣ ਦੀਆਂ ਦੁਆਵਾਂ ਕਰ ਰਹੇ ਸੀ। ਤੇ ਅੰਦਰ ਰੂਮ 'ਚ ਡਾਕਟਰ ਨੇ ਉਸ ਦੀ ਤਿੰਨ ਵੱਡੀਆਂ ਸਰਜਰੀਜ਼ ਕੀਤੀਆਂ, ਪਰ ਇੰਜਰੀਜ਼ ਇੰਨੀ ਭਾਰੀ ਸਨ ਕਿ Rajvir ਗਿਆਰਾਂ ਦਿਨ ਤੱਕ ਜ਼ਿੰਦਗੀ ਤੇ ਮੌਤ ਨਾਲ ਲੜਾਈ ਲੜ ਰਿਹਾ ਸੀ। ਸੋਸ਼ਲ ਮੀਡੀਆ ਤੇ ਹਰ ਕੋਈ ਇੱਕੋ ਸਵਾਲ ਪੁੱਛ ਰਿਹਾ ਸੀ, ਐਕਸੀਡੈਂਟ ਕਿਵੇਂ ਹੋਇਆ? Rajvir ਬਚ ਜਾਏਗਾ? ਹਸਪੀਟਲ ਕੁਝ ਦੱਸਦਾ ਕਿਉਂ ਨਹੀਂ? ਪਰ ਡਾਕਟਰ ਚੁੱਪ ਸਨ, ਪਰਿਵਾਰ ਚੁੱਪ ਸੀ, ਇੰਡਸਟਰੀ ਵੀ ਚੁੱਪ ਸੀ। ਇਹ ਚੁੱਪ ਸਿਰਫ ਚੁੱਪ ਨਹੀਂ ਸੀ, ਇਹ ਤੂਫਾਨ ਤੋਂ ਪਹਿਲਾਂ ਦੀ ਖਾਮੋਸ਼ੀ ਸੀ। ਛਪੰਜਾ ਦਿਨ ਤੱਕ ਫੈਂਸ ਝੂਠ ਹੀ ਸੁਣਦੇ ਰਹੇ। ਕੋਈ ਕਹਿੰਦਾ ਬਾਈਕ ਤੇ ਸਪੀਡ ਜ਼ਿਆਦਾ ਸੀ, ਕੋਈ ਕਹਿੰਦਾ ਰੋਡ ਟੁੱਟਿਆ ਹੋਇਆ ਸੀ, ਕੋਈ ਕਹਿੰਦਾ Rajvir ਦਾ ਕਤਲ ਹੋਇਆ ਆ ਤੇ ਕੋਈ ਕਹਿੰਦਾ ਸੱਚ ਲੁਕੋਇਆ ਜਾ ਰਿਹਾ ਆ। ਪਰ ਸੱਚ ਸਿਰਫ ਇੱਕ ਸੀ, ਅਸਲੀ ਸੱਚ ਸਪਾਈਨਲ ਇੰਜਰੀ, ਬ੍ਰੇਨ ਡੈਮੇਜ ਅਤੇ ਇੱਕ ਮਰਦ ਦੀ ਸਭ ਤੋਂ ਵੱਡੀ ਲੜਾਈ। ਡਾਕਟਰ ਦੀ ਫਾਈਨਲ ਰਿਪੋਰਟ ਵਿੱਚ ਇੱਕ ਚੀਜ਼ ਖੁੱਲ੍ਹ ਕੇ ਅੱਜ ਆ ਹੀ ਗਈ। ਹੈੱਡ ਇੰਜਰੀ ਨੇ ਬ੍ਰੇਨ ਦੇ ਉਹ ਹਿੱਸੇ ਨੂੰ ਡੈਮੇਜ ਕਰ ਦਿੱਤਾ ਸੀ ਜਿੱਥੇ ਬੋਡੀ ਦਾ ਕੰਟਰੋਲ ਹੁੰਦਾ ਆ। ਸਪਾਈਨਲ ਇੰਜਰੀ ਨੇ ਨੈਕ ਤੋਂ ਹੇਠਾਂ ਵਾਲੇ ਨਰਵਸ ਨੂੰ ਵੀ ਪ੍ਰਭਾਵਿਤ ਕੀਤਾ। ਜਿੰਨੇ ਵੀ ਦਿਨ Rajvir ਕੋਮਾ 'ਚ ਸੀ ਤੇ ਉਸਦੇ ਬੋਡੀ ਨੇ ਕੋਈ ਵੀ ਦਿਨ ਹਿਲਜੁਲ ਨਹੀਂ ਕੀਤੀ। ਮਲਟੀਪਲ ਆਰਗਨਸ ਸਲੋ ਹੋਣ ਲੱਗੇ, ਕਿਡਨੀਆਂ, ਲੈਗ, ਬਲੱਡ ਪ੍ਰੈਸ਼ਰ, ਹਰ ਇੱਕ ਚੀਜ਼ ਜ਼ਿੰਦਗੀ ਤੇ ਮੌਤ ਦੇ ਵਿਚਕਾਰ ਲੜਾਈ ਲੜ ਰਹੀ ਸੀ। ਤੇ ਆਖਿਰ ਅੱਠ ਅਕਤੂਬਰ ਦੋ ਹਜ਼ਾਰ ਪੱਚੀ ਸਵੇਰੇ ਗਿਆਰਾਂ ਵਜੇ ਮਸ਼ੀਨਸ ਨੇ ਬੀਪ ਸਲੋ ਕਰ ਦਿੱਤੀ। ਡਾਕਟਰ ਨੇ ਰੈਡਿਊਸ ਆਕਸੀਜਨ ਲੈਵਲ ਦੇਖਿਆ ਅਤੇ ਕੁਝ ਸੈਕਿੰਡ ਬਾਅਦ Rajvir ਨੇ ਆਪਣੀ ਆਖਰੀ ਸਾਹ ਲੈ ਲਈ ਤੇ ਪੂਰੇ ਵਰਲਡ 'ਚ ਰੌਲਾ ਪੈ ਗਿਆ ਤੇ ਸੋਸ਼ਲ ਮੀਡੀਆ ਵੀ ਪੂਰੀ ਤਰ੍ਹਾਂ ਹਿੱਲ ਗਿਆ। ਤੇ ਅਗਲੇ ਪੰਜ ਮਿੰਟ ਵਿੱਚ ਹੀ ਪੂਰੇ ਸੋਸ਼ਲ ਮੀਡੀਆ ਤੇ ਇੱਕ ਹੀ ਨਿਊਜ਼ ਚੱਲ ਰਹੀ ਸੀ, Rajvir ਜਵੰਦਾ ਦੀ ਡੈਥ ਹੋ ਗਈ। ਤੇ ਜੋ Rajvir ਦੇ ਫੈਨਸ ਸੀ ਜਾਂ ਉਸਦੇ ਕਰੀਬੀ ਸੀ, ਸਾਰੇ ਮੌਕੇ ਤੇ ਹੀ ਰੋਣ ਲੱਗੇ। ਤੇ ਉਧਰ ਪੰਜਾਬੀ ਮਿਊਜ਼ਿਕ ਇੰਡਸਟਰੀ ਨੇ ਆਪਣੀ ਇੱਕ ਪਿਆਰੀ ਆਵਾਜ਼ ਖੋ ਦਿੱਤੀ, ਆਪਣਾ ਸੁਪਰਸਟਾਰ ਖੋ ਦਿੱਤਾ, ਇੱਕ ਇਹੋ ਜਿਹਾ ਇਨਸਾਨ ਗਵਾ ਬੈਠਾ ਜਿਸ ਦੀ ਕਿਸੇ ਨਾਲ ਵੀ ਕਦੇ ਕੰਟਰੋਵਰਸੀ ਨਹੀਂ ਸੀ। ਬਹੁਤ ਲੋਕ ਸਵਾਲ ਪੁੱਛਦੇ ਰਹੇ, ਛਪੰਜਾ ਦਿਨ ਤੱਕ ਆਖਿਰ ਇਹ ਸੱਚ ਦੱਸਿਆ ਕਿਉਂ ਨਹੀਂ? ਕਾਰ ਐਕਸੀਡੈਂਟ ਜਾਂ ਬਾਈਕ ਐਕਸੀਡੈਂਟ ਵਾਲੇ ਕੇਸਸ 'ਚ ਡਾਕਟਰ ਫਾਈਨਲ ਸਟੇਟਮੈਂਟ ਤਦ ਹੀ ਦਿੰਦੇ ਨੇ ਜਦੋਂ ਸਾਰੇ ਮੈਡੀਕਲ ਰਿਪੋਰਟਸ ਕੰਪਲੀਟ ਹੋ ਜਾਣ। ਪਰ ਇੱਕ ਹੋਰ ਵਜ੍ਹਾ ਜਿਸ ਦੀ ਕਿਸੇ ਨੇ ਵੀ ਗੱਲ ਨਹੀਂ ਕੀਤੀ, ਫੈਮਿਲੀ ਦਾ ਇਮੋਸ਼ਨਲ ਪ੍ਰੈਸ਼ਰ। ਪਰਿਵਾਰ ਹਰ ਦਿਨ ਉਮੀਦ ਕਰਦਾ ਸੀ ਕਿ ਸ਼ਾਇਦ ਉਹ ਅੱਜ ਅੱਖਾਂ ਖੋਲ੍ਹ ਲਵੇ, ਸ਼ਾਇਦ ਅੱਜ ਉਹ ਠੀਕ ਹੋ ਜਾਵੇ, ਅਤੇ ਇਸ ਉਮੀਦ ਵਿੱਚ ਉਹਨਾਂ ਨੇ ਸੋਸ਼ਲ ਮੀਡੀਆ ਤੋਂ ਦੂਰ ਰਹਿ ਕੇ ਕੇਸ ਦੀਆਂ ਹਰ ਝੂਠੀਆਂ ਅਫਵਾਹਾਂ ਨੂੰ ਰੁਕਣ ਦਿੱਤਾ। ਪਰ ਜਦੋਂ ਫਾਈਨਲ ਰਿਪੋਰਟ ਆਈ, ਉਹਨਾਂ ਨੇ ਸੱਚ ਦੱਸ ਹੀ ਦਿੱਤਾ। Rajvir ਦੀ ਮੌਤ ਦਾ ਕਾਰਨ ਹੈੱਡ ਅਤੇ ਸਪਾਈਨਲ ਇੰਜਰੀ ਸੀ। ਕੋਈ ਕੌਨਸਪ੍ਰੈਸੀ ਨਹੀਂ ਸੀ, ਕੋਈ ਕਲੈਸ਼ ਨਹੀਂ, ਕੋਈ ਫਾਈਟ ਨਹੀਂ, ਸਿਰਫ ਇੱਕ ਐਕਸੀਡੈਂਟ ਜਿਸ ਨੇ ਪੰਜਾਬ ਦਾ ਹੀਰਾ ਖੋ ਲਿਆ। ਕਦੇ-ਕਦੇ ਜ਼ਿੰਦਗੀ 'ਚ ਇੱਕ ਸੈਕਿੰਡ, ਇੱਕ ਬ੍ਰੇਕ, ਇੱਕ ਟਰਨ ਸਾਰੀ ਕਹਾਣੀ ਬਦਲ ਦਿੰਦਾ ਆ। Rajvir ਲਈ ਵੀ ਉਹ ਇੱਕ ਮੋੜ ਇੱਕ ਬਦਕਿਸਮਤ ਸੈਕਿੰਡ ਉਸ ਦੀ ਕਹਾਣੀ ਦਾ ਅਖੀਰ ਸੀ। ਦੋਸਤੋ, ਜੇ ਤੁਸੀਂ ਵੀ ਡਰਾਈਵ ਕਰਦੇ ਹੋ ਤਾਂ ਧਿਆਨ ਨਾਲ ਕਰਿਆ ਕਰੋ। ਤੁਸੀਂ ਤਾਂ ਆਪਣੀ ਜਾਨ ਗਵਾ ਬੈਠੋਗੇ, ਪਰ ਤੁਹਾਡੇ ਪਰਿਵਾਰ ਦਾ ਕੀ ਹਾਲ ਹੋਊਗਾ, ਜਿਨ੍ਹਾਂ ਨੂੰ ਤੁਹਾਡੇ ਤੋਂ ਬਹੁਤ ਜ਼ਿਆਦਾ ਆਸਾਂ ਨੇ। ਪਰ ਉਸ ਦੀ ਆਵਾਜ਼ ਉਹ ਕਦੇ ਖਾਮੋਸ਼ ਨਹੀਂ ਹੋਵੇਗੀ। ਉਸ ਦੇ ਗਾਣੇ ਉਹ ਹਰ ਪੰਜਾਬੀ ਦੇ ਦਿਲ ਵਿੱਚ ਸਦਾ ਜਿਉਂਦੇ ਰਹਿਣਗੇ। Rajvir ਨਹੀਂ ਗਿਆ, ਉਹ ਸਿਰਫ ਉੱਥੇ ਗਿਆ ਆ ਜਿੱਥੇ ਅੱਜ ਵੀ ਉਹਦਾ ਸੁਰ, ਉਹਦੀ ਸਮਾਈਲ ਅਤੇ ਉਸ ਦੀ ਐਨਰਜੀ ਚੱਲ ਰਹੀ ਆ। ਜੇ ਤੁਸੀਂ ਵੀ Rajvir ਨੂੰ ਸੱਚੇ ਦਿਲੋਂ ਯਾਦ ਕਰਦੇ ਹੋ, ਜੇ ਉਸ ਦਾ ਕੋਈ ਵੀ ਗੀਤ ਤੁਹਾਡੇ ਦਿਲ ਨੂੰ ਕਦੇ ਵੀ ਛੂਇਆ ਹੋਵੇ, ਤਾਂ ਕਮੈਂਟ ਵਿੱਚ ਉਸ ਗੀਤ ਦਾ ਨਾਮ ਲਿਖੋ। ਤੇ ਵੀਰੇ, ਹੋਰ ਵੀ ਅਸਲ ਸਟੋਰੀਆਂ ਦੇਖਣ ਲਈ ਅਤੇ ਪੰਜਾਬੀ ਲੈਜੈਂਡ ਨਾਲ ਜੁੜੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਤੁਹਾਡਾ ਇੱਕ ਕਲਿੱਕ ਸਾਡੇ ਲਈ ਬਹੁਤ ਵੱਡੀ ਸਪੋਰਟ ਆ। ਵੀਡੀਓ ਇੱਥੇ ਤੱਕ ਦੇਖਣ ਲਈ ਤੁਹਾਡਾ ਤਹਿ ਦਿਲੋਂ ਧੰਨਵਾਦ।